ਤੇ ਲਓ ਜੀ, ਫਾਈਨਲੀ ਅੱਜ ਕੂਲਰ ਸਾਡਾ ਠੀਕ ਹੋ ਗਿਆ। ਤੇ ਕੂਲਰ ਦਾ ਇੱਕ ਤੁਹਾਨੂੰ ਦੱਸਣੀ ਆ, ਕੋਈ ਚੀਜ਼ ਪਈ ਹੋਣੀ।
ਦੇਖਿਓ ਆ ਕੀ ਹੈ ਅੰਦਰ।
ਜਲੂਸ ਪਤਾ ਕੀ ਨਿਕਲ ਗਿਆ ਆ? ਜਿਹੜਾ ਫਤਿਹ ਨੇ ਖਰਾਬ ਕੀਤਾ ਸੀ, ਦੇਖ ਲਓ, ਆਹ ਹੁਣ ਬਟਨ ਲਵਾਣੇ ਪਏ ਅੱਡ। ਕਿੰਨਾ ਰਿਮੋਟ ਵਾਲਾ ਕੂਲਰ ਸੀ ਜਿਹਦਾ ਨਾਸ ਵੱਜ ਗਿਆ। ਹੈਂ?
ਆਵਾਜ਼ ਆਉਂਦੀ ਆ ਜੀ।
ਨਹੀਂ ਨਹੀਂ, ਵੈਸੇ ਹੀ ਹੈ। ਮਾੜੀ ਜਿਹੀ ਗੱਲ ਪਿੱਛੇ ਕਿੱਡਾ ਨੁਕਸਾਨ ਹੋਇਆ। ਫਤਿਹ ਨੇ ਦੋ ਵਾਰ ਪਹਿਲਾਂ ਪੈਸੇ ਲੱਗੇ, ਹੁਣ ਵੀ। ਆ ਬਟਨ ਦੱਬ ਦੱਬ ਕੇ, ਦੱਬ ਦੱਬ ਕੇ ਖਰਾਬ ਕਰਤੇ। ਤੇ ਇੱਧਰ ਆਪਾਂ ਇੱਕ ਬੰਦੇ ਦੀ ਹੋਰ ਦੀ ਡਿਊਟੀ ਲਾਈ ਕੂਲਰ ਭਰਨ ਨੂੰ। ਤੇ ਇਹ ਵੀ ਪਿੰਡ ਜਾ ਕੇ ਕਹੇਗਾ, ਮੇਰੇ ਕੋਲ ਕੰਮ ਕਰਾਉਂਦੇ ਹਨ। ਫਤਿਹ ਐਂ ਕਹਿੰਦਾ ਸੀ। ਬਾਹਰ ਹਨੇਰਾ ਹੀ ਬਹੁਤ ਹੋ ਗਿਆ ਪ੍ਰਰੀਤ। ਬਹੁਤ ਸੋਹਣਾ ਵਿਊ ਆ ਰਿਹਾ, ਪਰ ਅੱਜ ਮੌਸਮ, ਪਾਪਾ ਆ ਗਏ ਤਾਂ ਹਨੇਰਾ ਹੋ ਗਿਆ।
ਨਾ ਗੱਲ।
ਚਲ ਭਰ ਦੇ ਫਟਾਫਟ। ਉਹ ਜਿਵੇਂ ਉਹ ਕਰਦੇ ਨਹੀਂ ਹੁੰਦੇ।
ਕਾਲ ਨਿਗਰੋ। ਮੈਨੂੰ ਤਾਂ ਦੀਦੀ ਊਂ ਵੀ ਨਿਗਰੋ ਕਹਿੰਦੀ ਹੈ।
ਦਮਨ ਕਹਿੰਦੀ, ਅੱਜ ਨਾ ਮੇਰੇ ਮਿੱਡੀਆਂ ਕਰੋ, ਕਾਫੀ ਦਿਨਾਂ ਬਾਅਦ। ਕਿੰਨੀਆਂ ਕਰਨੀਆਂ? ਉਹ ਜਿਹੜੇ ਉਹ ਆਉਂਦੇ ਨਹੀਂ ਸਾਊਥ ਅਫਰੀਕਾ ਵਾਲੇ, ਮੀਡੀਅਮ, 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 ਮੀਡੀਅਮ ਕੀਤੀਆਂ ਨੇ।
ਉਵੇਂ ਹੀ ਕਰ।
ਉਵੇਂ ਹੀ ਕਰ ਦਿੰਦੇ ਆ। ਉਹ ਜਦੋਂ ਸਿਰ ਖੋਲੋ ਤਾਂ ਐਡਾ ਵੱਡਾ ਛੱਜਾ ਬਣ ਜਾਂਦਾ।
ਸੱਜਾ।
ਛੱਜਾ।
ਸੱਜਾ।
ਛੱਜਾ।
ਛੱਜਾ।
ਇੱਕੋ ਹੀ ਕਰਨੀ ਹੈ?
ਇੱਕ ਇੱਧਰ,
ਇੱਕ ਇੱਕ ਇੱਧਰ ਕਰ ਦਿੰਦੇ ਹਾਂ। ਇਹ ਨਵਾਂ ਹੀ ਫੈਸ਼ਨ ਹੈ, ਦੇਖੋ, ਨਵਾਂ ਫੈਸ਼ਨ ਆਇਆ, ਨਵਾਂ ਫੈਸ਼ਨ। ਮੈਂ ਤੁਹਾਨੂੰ ਨਵਾਂ ਹੇਅਰ ਸਟਾਈਲ ਦੱਸ ਰਹੇ ਹਾਂ ਅਸੀਂ, ਦੱਸਿਓ ਕਿਵੇਂ ਦਾ ਲੱਗਿਆ ਦਮਨ ਦਾ ਨਵਾਂ ਹੇਅਰ ਸਟਾਈਲ।
ਨੀਤ, ਫੋਨ ਪੁੱਠਾ ਫੜਿਆ।
ਉਹਦਾ ਕਵਰ ਪੁੱਠਾ ਪਾਤਾ।
ਕਿਉਂ? ਤੇ ਉਹ ਕੈਮਰਾ ਫਿਰ?
ਕਿਤੇ ਮੰਮਾ, ਮੇਰਾ ਜਲੂਸ ਨਾ ਨਿਕਲ ਜਾਏ।
ਅਰੇ ਨਹੀਂ, ਬਹੁਤ ਸੋਹਣੀ ਲੱਗ ਰਹੀ ਪੁੱਤ, ਬਹੁਤ ਸੋਹਣੀ ਲੱਗ ਰਹੀ। ਦੱਸਿਓ ਕਮੈਂਟ ਕਰਕੇ ਤੁਸੀਂ ਵੀ, ਆਹ ਦੇਖੋ ਕਿੰਨੀ ਸੋਹਣੀ ਲੱਗ ਰਹੀ।
ਫੇਰ ਖੋਲ ਦੂੰਗੀ ਜੇ ਜਲੂਸ ਨਿਕਲ।
ਖੋਲ ਦੇ, ਖੋਲੀ ਜਾਈ ਫਿਰ ਆਪੇ, ਮੈਂ ਨਹੀਂ ਕਰਨੀ ਦੁਬਾਰਾ, ਫਿਰ ਆਪੇ ਹੀ ਕਰੋਗੇ, ਠੀਕ ਹੈ? ਹੈਂ?
ਠੀਕ ਹੈ, ਫਿਰ ਤੁਹਾਡੇ ਤੋਂ ਹੀ ਕਰਵਾਉਂਗੀ ਦੁਬਾਰਾ।
ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਕੱਲ ਵਾਲਾ ਵਲੌਗ ਨਹੀਂ ਦੇਖਿਆ, ਜਰੂਰ ਜਾ ਕੇ ਦੇਖਿਓ, ਕਿਉਂਕਿ ਕੁਝ ਕਮੈਂਟ ਆਏ ਸੀ ਤੇ ਉਹ ਕਹਿੰਦੇ ਸੀ ਸੰਗਰੂਰ ਬਾਜ਼ਾਰ ਦਿਖਾ ਦਿਆ ਕਰੋ ਸਾਨੂੰ, ਸੰਗਰੂਰ ਦਿਖਾ ਦਿਆ ਕਰੋ। ਤੇ ਉਹਦੇ ਵਿੱਚ ਸੰਗਰੂਰ ਦਿਖਾਇਆ ਹੋਇਆ ਹੈ। ਜਿਨ੍ਹਾਂ ਨੇ ਨਹੀਂ ਦੇਖਿਆ, ਜਾ ਕੇ ਜਰੂਰ ਦੇਖੋ ਜਾ ਕੇ। ਦੇਖੋ ਨਹੀਂ, ਵੇਖੋ ਜਾ ਕੇ, ਜਰੂਰ ਵੇਖੋ ਜਾ ਕੇ। ਤੇ ਹਾਂ, ਇਹ ਆ ਕਿ ਅੱਜ ਫਟਾਫਟ ਕੰਮ ਕਰ ਲਿਆ, ਨਹੀਂ ਤੇ ਐਂ ਸੀ ਅੱਜ ਸੰਡੇ ਤੇ ਅੱਜ ਆਪਾਂ ਨੇ ਲੇਟ ਹੀ ਕਰਨਾ ਸੀ ਕੰਮ। ਆ ਦੇਖੋ, ਦਮਨ ਦੀਆਂ ਦੋ ਮਿੱਡੀਆਂ ਹੋ ਗਈਆਂ, ਸੋਹਣੀਆਂ ਲੱਗ ਰਹੀਆਂ ਦਮਨ।
ਪਤਾ ਨਹੀਂ, ਦੇਖੋ ਤੁਸੀਂ ਦੇਖੋ।
ਸ਼ੀਸ਼ੇ ਦੇਖਣੀ। ਬਸ ਫਿਰ ਨਹੀਂ, ਜਦੋਂ ਹੋ ਜਾਏਗੀ ਹਨਾ।
ਨਹੀਂ, ਮਾਵਾਂ ਤੇ ਧੀਆਂ ਦੋਸਤੀ ਨਿਭਾਵੇ ਕੋਈ। ਨਾ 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 ਨਾ।
ਕੋਈ ਅੱਗੇ ਗਾਣਾ ਆਉਂਦਾ ਨਹੀਂ। ਇਹ ਮੇਰੀ ਧੀ ਹੈ। ਹੈਂ। ਲੋ, ਚਾਰ ਮੀਡੀਆਂ ਹੋ ਗਈਆਂ ਦਮਨ ਦੀਆਂ, ਚਾਰ। ਇੱਧਰ ਦਿਖਾ ਦਮਨ।
ਦੋ ਦੋ ਉੱਧਰ।
ਹੁਣ ਥੱਲੇ ਵੀ ਗੁੱਤ ਗੁੰਨ ਦੇਣੀ ਹੈ, ਠੀਕ ਹੈ?
ਥੋੜੀ ਜਿਹੀ ਗਿੱਚੀ ਜਿਹੀ ਚ ਗੁੰਜੋ।
ਗਿੱਚੀ ਚ ਗੁੰਨਾਂਗੀ। ਇੱਕ ਰਬੜ ਹੁੰਦੀ ਨਾ, ਉੱਤੇ ਰਬੜ ਪਾ ਦਿੰਦੀ, ਫਿਰ ਹਿਲਦੀ ਨਾ। ਰਬੜ ਬੈਂਡ ਹੈਗਾ?
ਉਹ ਉੱਤੇ ਰਬੜ ਪਾ ਦੇ।
ਹਾਂ ਹਾਂ, ਇੱਥੇ ਇੱਥੇ ਰਬੜ ਪਾ ਕੇ ਫਿਰ ਗੁੱਤ ਗੁੰਦੇ ਮੀਡੀਆਂ ਥੱਲੇ ਖਿਸਕ ਜਾਣੀਆਂ ਨੇ।
ਨਹੀਂ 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 ਨਹੀਂ। ਉਹ ਪਿਆ ਨਹੀਂ ਤਾਂ ਰਬੜ ਬੈਂਡ ਨਹੀਂ ਚੱਕ ਕੇ।
ਉਹ ਕਿੱਥੇ ਪਿਆ? ਬੱਲੇ ਬੱਲੇ, ਚੱਲ ਤੂੰ ਲਿਆ ਚੱਕ ਕੇ, ਕਿਤੇ ਨਹੀਂ ਜਾਣੀ।
ਮੈਂ ਨੀਤੂ।
ਹਾਂ, ਜਾ ਲਿਆ।
ਮੈਂ ਗੱਲ ਕਰ।
ਨਹੀਂ ਨਹੀਂ, ਹੁਣ ਮੈਂ ਛੱਡਤਾ।
ਗੰਦੇ। ਇੱਕ ਆਹ ਹੈ, ਇੱਕ ਆਹ ਸੀਗਾ ਮੇਰਾ।
ਲੈ, ਦੋਨੇ ਲੈ।
ਉਹ ਜ਼ਿਆਦਾ ਚੌੜਾ ਹੈ।
ਚੱਲ ਬੈਠ।
ਰੁਕੋ, ਮੈਂ ਅਲਮਾਰੀ ਚੋਂ ਕੱਢ
ਬਸ ਇੰਨੇ ਨਹੀਂ ਚਾਹੀਦੇ, ਇੰਨੇ ਨਹੀਂ ਚਾਹੀਦੇ।
ਤੂੰ ਲੱਭਿਆ ਵੀ ਨਹੀਂ।
ਉਹ ਪਤਾ ਕਿਤੇ ਮੈਂ ਲੱਗੀ ਜੀ ਆਇਆਂ ਨੂੰ ਫਿਲਮ ਦੇ ਵਿੱਚ ਜੱਸੀ ਨਹੀਂ ਜਿਹੜੀ, ਜੀ ਆਇਆਂ ਨੂੰ।
ਹੂੰ। ਹੂੰ।
ਉਹ ਮੀਡੀਆ ਫੜ। ਮੇਰਾ ਫੋਨ ਰੱਖੀ, ਉਹਨਾਂ ਦਾ ਫੋਨ ਆਉਣਾ ਪਰਨੀਤਾ।
ਇੱਕ ਮਿੱਡੀ।
ਕੋਈ ਨਾ।
ਆ ਸੀ, ਆ ਸੀ, ਆ ਸੀ। ਛੱਡ ਛੱਡ ਛੱਡ, ਵਿੱਚੋਂ ਵਾਲ ਨਾ ਲੈ ਕੇ ਜਾ। ਲਓ ਜੀ, ਹੋ ਗਿਆ ਦਮਨ ਦਾ ਹੇਅਰ ਸਟਾਈਲ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ। ਦਮਨ, ਸਾਹਮਣੇ ਮੂੰਹ ਦਿਖਾਓ।
ਬਹੁਤ ਘਟੀਆ।
ਬਹੁਤ ਸੋਹਣਾ ਲੱਗ ਰਿਹਾ ਮੇਰਾ ਪੁੱਤ, ਬਹੁਤ ਸੋਹਣਾ। ਇੱਕ ਮਿੱਡੀ ਹੋਰ ਹੋ ਸਕਦੀ ਸੀ ਇੱਥੇ।
ਦਮੂ ਬੱਕਰੀ ਲੱਗ ਗਈ।
ਓਏ।
ਬੱਕਰੀ ਨਹੀਂ ਨਹੀਂ, ਜਦ ਮੈਂ ਦੇਖ ਸ਼ੀਸ਼ੇ 'ਚ ਦੇਖ ਕੇ ਫਿਰ ਦੱਸ। ਫਿਰ ਨਹੀਂ ਤੁਹਾਨੂੰ ਦੱਸ ਮੈਂ ਬੱਕਰੀ ਲੱਗ ਰਹੀ, ਕੀ ਲੱਗ ਰਹੀ ਹਾਂ? ਬੱਕਰਾ।
ਇਹ
ਹਾਏ ਦਮਨ, ਸਾਰਾ ਬੈੱਡ ਹੀ ਖਿੱਚਤਾ ਤੂੰ।
ਹੈ।
ਇੱਧਰ ਨੂੰ ਹੋਰ ਆ ਦੇ, ਕਿੰਨਾ ਬੈੱਡ ਖਿੱਚਤਾ।
ਹਾਏ ਹਾਏ, ਆ ਕੀ ਹੈ?
ਹਾਏ ਦੇਖ ਕਿੰਨੀ ਸੋਹਣੀ ਲੱਗਣ ਡਈ।
ਦੇਖਿਆ ਕੈਸੇ ਨੇ ਬੱਕਰੀ ਲੱਗ ਰਹੀ ਹੈ।
ਨਹੀਂ ਦਮਨ, ਪਾਪਾ ਨੂੰ ਪੁੱਛ ਲੈ ਜਾ ਕੇ।
ਨਹੀਂ ਮੰਮਾ।
ਲੈ, ਬਹੁਤ ਸੋਹਣਾ ਲੱਗ ਰਿਹਾ। ਮੈਂ ਇੰਨੀ ਮਿਹਨਤ ਕੀਤੀ ਤੂੰ ਕਰੀ।
अभी खोलने का टाइम आ गया है।
ਚੰਗਾ, ਹੁਣ ਅੱਗੇ ਤੋਂ ਮੇਰੇ ਕੋ ਕਰਾ ਲਈ ਪੁੱਤ। ਆ ਪਰਸ ਚੱਕ ਥੱਲੋਂ।
अरे देखियो, पापा की लग रही ਫੇਸ ਤੇ ਦੇਖੋ।
ਲੈ ਪਾਪਾ ਦੱਸ। ਹਾਂ, ਠੀਕ ਲੱਗ ਰਿਹਾ। ਆ ਠੰਡਾ ਪਾਣੀ ਪਿਆ ਪਾਪਾ ਨੂੰ ਦੇ।
ਮੈਨੂੰ ਵੀ ਦੇ ਦੇ ਮਨ।
ਮੈਂ ਖੋਲਦੀ ਹਾਂ, ਸਿੰਪਲ ਹੀ ਕਰਦੀ ਹਾਂ।
ਬਹੁਤ ਸੋਹਣਾ ਲੱਗ ਰਿਹਾ ਦਮਨ। ਨਹੀਂ, ਬਹੁਤ ਸੋਹਣੀ ਲੱਗ ਰਹੀ ਹੈ। ਅੱਗੇ ਤੋਂ ਕਰਵਾ ਲਈ ਮੇਰੇ ਕੋਲੋਂ। ਓਹੋ, ਤੜਕਾ ਚੜ ਗਿਆ। ਚਲੋ ਜੀ, ਆਪਣੇ ਗੈਸਟ ਚਲੇ ਗਏ ਸੀ ਤੇ ਉਦੋਂ ਬਾਅਦ ਆਪਾਂ ਵੀ ਥੋੜਾ ਚਿਰ ਬਸ ਬੈਠੇ ਰਹੇ। ਵਧੀਆ ਰੌਣਕ ਲੱਗੀ ਹੋਈ ਸੀ ਉਹਨਾਂ ਨਾਲ। ਤੇ ਇੱਥੋਂ ਆਪਾਂ ਨਵਾਂ ਬਲੌਗ ਕੰਟੀਨਿਊ ਕਰਤਾ। ਤੇ ਉਹਨਾਂ ਲਈ ਮੈਂ ਸਬਜ਼ੀ ਸੁਬਜ਼ੀ ਬਣਾ ਕੇ ਰੱਖੀ। ਮੈਂ ਕਿਹਾ ਰੋਟੀ, ਤੇ ਉਹਨਾਂ ਰੋਟੀ ਨਹੀਂ ਖਾਧੀ, ਉਹ ਹੋਰ ਕਿਤੇ ਗਏ ਸੀ, ਰੋਟੀ ਰਾਟੀ ਖਾ ਕੇ ਆਏ ਸੀ। ਤੇ ਇੱਧਰ ਆਪਾਂ ਹੁਣ ਆਪਣੀ ਸਬਜ਼ੀ ਪਈ ਹੈ ਸਵੇਰ ਦੀ ਜਿਹੜੀ ਬਣਾਈ ਸੀ ਉਹਨਾਂ ਲਈ। ਤੇ ਹੁਣ ਆਪਾਂ ਜਿਹੜਾ ਦਹੀਂ ਪਿਆ ਨਾ, ਆਪਾਂ ਉਹਨੂੰ ਤੜਕਾ ਲਾਉਣ ਲੱਗਿਆ। ਤੁਹਾਨੂੰ ਪਤਾ ਦਹੀਂ ਦੀ ਰੈਸਪੀ ਦਿੱਤੀ ਹੋਈ ਹੈ ਤੇ ਅੱਜ ਵੀ ਆਪਾਂ ਉਹੀ ਕੰਮ ਕਰਨ ਲੱਗੇ ਹਾਂ। ਪਰਨੀਤ ਫਸਟ ਟਾਈਮ ਖਾਣਾ, ਪਰਨੀਤ ਨੇ ਖਾਧਾ ਨਹੀਂ, ਕਹਿੰਦਾ ਕੀ ਬਣਾ ਰਹੇ ਹੋ ਤੁਸੀਂ, ਕੀ ਬਣਾ ਰਹੇ ਹੋ? ਮੈਂ ਕਿਹਾ ਤੂੰ ਖਾਏਂਗਾ ਤੇ ਪਛਤਾਏਂਗਾ।
ਮੈਂ ਰਹਿਣ ਹੀ ਦਿੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ Bassi Family channel ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਕਰ ਲਓ ਫਟਾਫਟ। ਤੇ ਆਪਣੇ ਵੀ ਦਹੀਂ ਨੂੰ ਤੜਕਾ ਲੱਗ ਗਿਆ ਤੇ ਵਲੌਗ ਆਪਾਂ ਕੰਟੀਨਿਊ ਕਰਤਾ। ਔਰਗੈਨੋ ਪਾਣੇ ਨੇ?
ਹੂੰ।
ਨਹੀਂ, ਇਹ 'ਚ ਨਹੀਂ ਵਧੀਆ ਲੱਗਣੇ।
ਕਿਉਂ ਨਹੀਂ ਵਧੀਆ ਲੱਗਦਾ?
ਤੂੰ ਮੈਂ ਕਿਹਾ ਵੇਖੀ ਤਾਂ ਸਹੀ।
ਅੱਧਾ ਘੰਟਾ ਹੋ ਗਿਆ ਮੈਨੂੰ ਇਹ ਕਹਿੰਦੇ, ਤੂੰ ਵੇਖੇ ਸਹੀ, ਤੂੰ ਵੇਖੇ ਸਹੀ।
ਆਹ ਦੇਖ ਲਓ, ਤਾਂ ਦਹੀਂ ਪਾਉਂਦੇ ਤਾਂ ਦਿਖਾ ਦੇ ਮੈਨੂੰ।
ਦਹੀਂ ਪਾਉਂਦੇ।
ਤੇ ਆਪਣਾ ਤੜਕਾ ਰੈਡੀ ਹੈ ਜੀ,
ਹਾਂ।
ਨੀਤ ਵੀ ਨਾਲ ਗਿਆ।
ਤੜਕਾ ਰੈਡੀ ਹੈ ਆਪਣਾ। ਔਰ ਤਾਂ ਆਪਾਂ ਨੇ ਵਿੱਚ ਦਹੀਂ। ਗੈਸ ਆਪਣੇ ਬੰਦ ਕਰ ਰੱਖਿਆ, ਨਹੀਂ ਤਾਂ ਪਾਣੀ ਛੱਡ ਜਾਂਦਾ। ਮੈਂ ਪਹਿਲਾਂ ਵੀ ਰੈਸਪੀ ਦਿੱਤੀ ਹੋਈ ਦਹੀਂ ਦੀ।
ਮੈਂ ਤਾਂ ਵਲੌਗਾਂ 'ਚ ਦੇਖੀ ਨਹੀਂ।
ਵਲੌਗ ਹੀ ਨਹੀਂ ਵੇਖਿਆ ਤੂੰ ਮੇਰੇ ਤੇ?
ਹੂੰ।
ਇੰਟਰਸਟਿੰਗ ਹੀ ਹੁੰਦੇ ਸਾਰੇ ਹੀ।
ਕੋਈ ਕੋਈ ਹੁੰਦੇ ਨੇ।
ਬਿਨਾਂ। ਅੱਛਾ, ਬੜਾ ਖਰਾਬ ਹੈ ਤੂੰ, ਮੂੰਹ ਤੇ ਬੇਇੱਜ਼ਤੀ ਕਰਨ ਡਿਆ ਹੈ। ਲਓ ਜੀ, ਆਪਣਾ ਦਹੀਂ ਰੈਡੀ ਹੈ।
ਫੜ ਲੋਕ, ਕੜਾਈ ਗਿਰ ਨਾ ਜਾਵੇ ਅਮਨ।
ਐ ਕਿਵੇਂ ਗਿਰ ਜੂ ਯਾਰ। ਚਲੋ ਜੀ, ਘੈਂਟ ਆ।
ਕੱਤੀ।
ਥੋੜ੍ਹਾ ਜਿਹਾ ਨਮਕ ਚੈੱਕ ਕਰ ਲਈਏ ਤੇ ਫੁਲਕੇ ਲਾਈਏ ਛੇਤੀ ਕਰ। ਆ ਇੱਕ ਗਲਾਸ ਜਿਹੜਾ ਨਾ ਲੱਭ ਕੇ ਲਿਆ, ਇਹ ਟੁੱਟ ਜਾਣੇ ਨੇ ਪੁੱਤ, ਇਹਨਾਂ ਨੂੰ ਮੈਂ ਸਾਂਭਾਂ।
ਕੋਈ ਨਾ, ਟੁੱਟ ਜਾਵੇ। ਦੋ ਤਾਂ ਗਲਾਸਾਂ ਤੁਹਾਡੇ ਘਰੇ। ਆ ਆ ਦੇਖੋ, ਇੱਕ ਆ ਹੈ ਤੇ ਇੱਕ ਹੋਰ।
ਦੋ ਨੇ ਆ ਜਿਹੜੇ ਨੇ।
ਉਹ ਅੱਛਾ ਅੱਛਾ, ਮੈਂ ਧਿਆਨ ਨਹੀਂ ਮਾਰਿਆ ਉਧਰ।
ਧਿਆਨ ਨਹੀਂ ਮਾਰਿਆ, ਬਹੁਤ ਖਰਾਬ ਬੰਦਾ ਤੂੰ, ਬਹੁਤ ਖਰਾਬ ਬੱਚਾ ਹੈ ਤੂੰ।
ਉਹ ਨਹੀਂ, ਮੈਂ ਦੇਖੇ ਨਹੀਂ। ਉਹ ਚ ਮੈਨੂੰ ਕੱਪ ਵਗੈਰਾ ਲੱਗੇ ਵੀ ਕੱਪ ਨੇ।
ਲਓ ਤੁਸੀਂ ਟੇਸਟ ਕਰੋ, ਤੂੰ ਦੱਸ ਮੈਨੂੰ ਕਹਿ ਰਿਹਾ ਹੈ ਨਾ, ਤੁਸੀਂ ਦੱਸੋ ਕਿਵੇਂ ਬਣਿਆ।
ਗਰਮ ਹੈ।
ਗਰਮ ਮਾੜਾ ਮਾੜਾ ਗਰਮ ਆ। तू देख, हमने बोला था ना खाएगा तो पछताएगा, तो अब नीत बताएगा आपको, नीत बताएगा कैसा बना है। ਮੂੰਹ ਦੇ ਰਿਐਕਸ਼ਨ ਦੇਖ ਕੇ ਤਾਂ ਲੱਗਣ ਨਹੀਂ ਡਿਆ ਕਿ ਨੀਤ ਨੂੰ ਵਧੀਆ ਲੱਗਿਆ ਹੈ। ਘੈਂਟ ਹੈ ਨਾ?
ਹੂੰ।
ਕੈਮਰੇ ਸਾਹਮਣੇ ਤਾਂ ਸਿਫਤ ਕਰਦੇ, ਬਾਅਦ ਚ ਭਾਵੇਂ ਕਹਦੀ ਨਹੀਂ ਵਧੀਆ।
ਬਹੁਤ ਸਵਾਦ, 100 ਆਊਟ ਆਫ 100। ਬਹੁਤ ਸਵਾਦ। ਤੇ ਜਿੰਨਾ ਸਵਾਦ ਦਾ ਪਤਾ ਲੱਗ ਗਿਆ,
100 ਚੋਂ 100, 100 ਚੋਂ 100 ਨੰਬਰ ਮਿਲ ਗਏ ਹੈ।
ਜਿੰਨਾ ਸਵਾਦ ਦਾ ਪਤਾ ਲੱਗ ਗਿਆ ਉਹਨੂੰ ਲੱਗ ਗਿਆ ਹੋਣਾ। ਤੇ ਉਹ ਲਾਈਕ ਕਰ ਦੋ।
ਉਹ ਲਾਈਕ ਕਰ ਦੋ ਫਟਾਫਟ। ਲੈ ਮੈਂ ਆਟਾ ਗੁੰਨਾ,
ਲਓ।
ਪਹਿਲਾਂ ਖਲਾਰਾ ਸਾਂਭ ਲਈਏ। ਚਲੋ ਤੁਸੀਂ ਬੈਠੋ, ਆ ਗਲਾਸ ਲੱਭ ਕੇ ਲਿਆ ਕੇ ਦੇ ਮੈਨੂੰ, ਮੈਂ ਆਟਾ ਗੁੰਨ ਕੇ ਰੋਟੀ ਬਣਾਵਾਂ ਫਟਾਫਟ, ਬਹੁਤ ਲੇਟ ਹੋ ਗਏ ਆਪਾਂ।
ਹਾਂ, ਮੈਂ ਲਿਆਉਣਾ।
ਜੀ ਆਪਣੇ ਫੁਲਕੇ ਬਣਨੇ ਤਿਆਰ ਹੋ ਗਏ। ਔਰਗੈਨੋ ਪਾਤਾ ਉੱਤੇ, ਔਰਗੈਨੋ, ਠੀਕ ਹੈ। ਬਹੁਤ ਟੇਸਟੀ ਬਣਿਆ, ਖਾ ਕੇ। ਸਬਜ਼ੀ ਪਾ ਲੈ ਇੱਕ ਪਾਸੇ। ਤੇ ਦਮਨ ਨੂੰ ਲੱਗੀ ਭੁੱਖ, ਦਮਨ ਲੱਗਿਆ ਰੋਟੀ ਖਾਣ। ਦਮਨ ਨੇ ਸਵੇਰੇ ਦੁਪਹਿਰੇ ਰੋਟੀ ਨਹੀਂ ਖਾਧੀ।
ਸਵੇਰੇ ਵੀ ਨਹੀਂ ਖਾਧੀ ਸੀ।
ਹੋਰ ਬਸ ਊਟ ਪਟਾਂਗ ਖਾ ਲਈਆਂ ਚੀਜ਼ਾਂ, ਉਹਦੇ ਨਾਲ ਢਿੱਡ ਭਰ ਗਿਆ। ਤੇ ਲਓ ਜੀ, ਅੱਜ ਸਾਡੇ ਘਰੇ ਬਣ ਰਹੇ ਨੇ। ਇੱਧਰ ਮੈਂ ਬੇਸਣ, ਪਿਆਜ਼ ਤੇ ਆਟਾ ਪਾ ਕੇ ਆਟਾ ਗੁੰਨ ਲਿਆ ਆਪਾਂ ਨੇ, ਤੇ ਬਹੁਤ ਹੀ ਘੈਂਟ ਪਰੌਂਠੇ ਪਿਆਜ਼ਾਂ ਵਾਲੇ ਤੇ ਬੇਸਣ ਵਾਲੇ, ਜੋ ਕਿ ਸਵੇਰੇ ਹੀ ਬ੍ਰੇਕਫਾਸਟ ਕਰਾਂਗੇ। ਤੇ ਹੈਗੀ ਨੈਕਸਟ ਮਾਰਨਿੰਗ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਤੇ ਪਰੌਂਠੇ ਬਣ ਰਹੇ, ਆਜੋ ਪਰੌਂਠੇ ਖਾ ਲਓ ਗਰਮਾ ਗਰਮ। ਦੇਸੀ ਘਿਓ ਦਾ ਧੂੰਆਂ ਬਹੁਤ ਜ਼ਿਆਦਾ ਹੁੰਦਾ। ਤੇ ਬੱਚੇ ਦੇਖ ਰਹੇ ਨੇ ਟੀਵੀ, ਦਮਨ ਟਿਊਸ਼ਨ ਹੈ, ਪਰਨੀਤ ਟੀਵੀ ਦੇਖ ਰਿਹਾ। ਪਰਨੀਤ ਫੇਰ ਉਹੀ ਕੱਪੜੇ 'ਚ। ਪਤਾ ਸਭ ਨੂੰ ਕਿ ਪਰਨੀਤ ਕੱਪੜੇ ਨਹੀਂ ਲਿਆਇਆ, ਰਹਿਣ ਨਹੀਂ ਆਇਆ ਵਿਚਾਰਾ, ਤੇ ਇਹਨੂੰ ਰਹਿਣਾ ਪੈ ਗਿਆ। ਹੈਲੋ ਦਮਨ, ਟਿਊਸ਼ਨ ਤੋਂ ਆ ਗਿਆ ਦਮਨ ਤੇ ਇਹ ਖਾਣ ਲੱਗੇ ਨੇ ਰੋਟੀ ਹੁਣ।
ਅੱਜ ਲੈ ਕੇ ਆਉਂਦੇ ਆ। ਆ ਲੈ ਰਮਨ, ਥਾਲੀ ਲੈ ਲੈ।
ਯਾਰ, ਪਾ ਦੇ ਰੋਟੀ।
ਚਲੋ ਚਲੋ।
ਥਾਲੀ ਲੈ ਲੈ ਮੂੰਹ ਲੁਕਾਉਣ ਵਾਸਤੇ।
ਕਹਿੰਦੀ ਦਮਨ ਕਹਿੰਦੀ ਪਰਨੀਤ ਪਾ ਕੇ ਦਵੇ ਮੈਨੂੰ ਰੋਟੀ। ਦੇਖੋ, ਸੋਸ਼ਲ ਮੀਡੀਆ ਤੇ ਸਾਹਮਣੇ ਆਉਣਾ ਨਹੀਂ ਚਾਹੁੰਦੇ ਇਹ, ਹੈਂ।
ਪਾ ਦੇ।
ਇਹਨਾਂ ਨੂੰ ਐ ਸੋਸ਼ਲ ਮੀਡੀਆ ਤੇ ਮਸ਼ਹੂਰ ਨਾ ਹੋ ਜਾਈਏ।
ਆ ਕਰ, ਆ ਕਰ।
ਬਿਲਕੁਲ।
ਦੇਖ ਲੈ, ਦੇਖ ਲੈ ਇਹਨਾਂ ਦੇ ਕੰਮ।
ਪਾ।
ਤੇ ਖਾ ਰਹੇ ਨੇ ਰਾਜਮਾ ਚੌਲ।
ਆਉਣੇ ਨਹੀਂ।
ਲਓ ਜੀ, ਇੱਧਰ ਆਪਣੇ ਵੀ ਆ ਗਏ ਰਾਜਮਾ ਚੌਲ। ਅੱਜ ਦੁਪਹਿਰੇ ਰਾਜਮਾ ਚੌਲ ਬਣਾਏ ਆਪਾਂ ਨੇ। ਰਾਤ ਨੂੰ ਤਾਂ ਖਾਣੇ ਨਹੀਂ, ਮੈਂ ਕਿਹਾ ਦੁਪਹਿਰੇ ਖਾ ਲੈਂਦੇ ਹਾਂ, ਰਾਤ ਨੂੰ ਕਹਿੰਦੇ ਚੰਗੇ ਨਹੀਂ ਹੁੰਦੇ। ਆ ਤੁਸੀਂ ਇੰਨਾ ਖਾ ਵੀ ਗਏ ਹੈਂ?
ਹੂੰ।
ਪਲੇਟ ਖਾਲੀ ਕਰਤੀ ਤੁਸੀਂ।
ਇਹਦੇ ਚੱਕ ਕੇ ਪਿਆਜ਼ ਰਹਿਣ ਤੇ।
ਹਾਂ, ਨਹੀਂ ਤਾਂ ਆਹ ਕੀ ਵੇਖਣ ਡਏ ਹੋ? ਇਹਨਾਂ ਨੂੰ ਦੇਖ ਦੇਖ ਕੇ ਫਿਰ ਤੁਹਾਡਾ ਦਿਲ ਕਰਦਾ ਖਾਣ ਨੂੰ ਚੀਜ਼ਾਂ ਹੈ।
ਉਹ ਲੁਕ ਗਈ, ਉਹ ਲੁਕ ਗਈ ਥੱਲੇ।
ਦਮਨ ਬਾਹਰ ਨਿਕਲ। ਤੇ ਲਓ ਜੀ, ਰੋਟੀ ਰੋਟੀ ਖਾ ਕੇ ਤੇ ਦੇਖ ਲਓ ਇੱਧਰ ਰੈਸਟ ਫਰਮਾਈ ਜਾ ਰਹੀ ਹੈ।
ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ।
ਤੇ ਮੈਂ ਤੈਨੂੰ ਫੋਨ ਆਹੀ ਬੁਲਾ ਰਹੀ ਸੀ, ਉਹ ਲੈ ਕੇ ਆ ਡੋਰੀਟੋਸ, ਮੇਰਾ ਵੀ ਦਿਲ ਕਰ ਰਿਹਾ ਖਾਣ ਨੂੰ।
ਹੂੰ।
ਹਾਂ ਯਾਰ, ਮੇਰਾ ਵੀ।
ਫਿਰ ਬਾਹਰ ਨਿਕਲ, ਮੈਂ ਦਿਖਾਉਂਗੀ ਇੱਥੇ। ਆਹ ਦੇਖੋ ਦਮਨ ਕਿੱਥੇ ਵੜਿਆ। ਨਿਕਲ ਬਾਹਰ, ਨਿਕਲ ਨਿਕਲ ਨਿਕਲ।
ਗਿਆ ਭਰਾ।
ਨਿਕਲ ਬਾਹਰ ਵੱਡਿਆ ਬਦਮਾਸ਼ਾ।
ਰਾਜਮਾ ਚੌਲ ਖਾ ਕੇ ਰੈਸਟ ਫਰਮਾਣੀ।
ਚੀਜ਼ ਆ ਗੋਲ ਗੱਪੇ, ਦਹੀਂ ਭੱਲੇ ਖਾਣ ਨੂੰ ਦਿਲ ਕਰ ਰਿਹਾ।
ਬਸ ਆਹ ਦੇਖੋ, ਇਹੋ ਜਿਹੀਆਂ ਚੀਜ਼ਾਂ ਲਾ ਲੈਂਦੇ ਨੇ, ਫਿਰ ਕਹਿੰਦੇ ਨੇ ਸਾਡਾ ਦਿਲ ਕਰਦਾ ਆਹ ਚੀਜ਼ਾਂ ਖਾਣ ਨੂੰ।
ਸਹੀ ਗੱਲ।
ਤੇ ਨਾ ਹੀ ਵੇਖੋ ਇਹੋ ਜਿਹੀਆਂ ਚੀਜ਼ਾਂ। ਤੁਸੀਂ ਦੇਖੋ ਦਾਲ ਰੋਟੀ।
ਸਕੂਟਰੀ ਤੇ ਲਿਆਵਾਂ ਸਕੂਟਰੀ?
ਸਕੂਟਰੀ ਲੈ ਜਾ ਜਾ। ਆ ਇੱਥੇ ਹੀ ਜਾਣਾ, ਜ਼ਿਆਦਾ ਦੂਰ ਨਹੀਂ ਜਾਣਾ।
ਹੋਰ ਕੀ ਖਾਏਂਗੇ?
ਬਸ ਸਾਈਡ ਸਾਈਡ ਤੇ ਚਲਾਈ, ਕਾਰਨਰ ਕਾਰਨਰ।
ਆ ਦੀ ਭੈਣ ਤੇਰੀ ਨੂੰ ਕਿੰਨਾ ਫਿਕਰ ਹੈ,
ਹੋਰ ਕੀ ਖਾਏਂਗੀ?
ਵਿਚਾਲੇ ਚਲਾਈ, ਰੋਡ ਦੇ ਨਹੀਂ।
ਹਨਾ ਭੈਣ ਲੈ, ਭੈਣ ਨੂੰ ਭਰਾ ਦਾ ਫਿਕਰ।
ਹੋਰ ਕੀ ਖਾਏਂਗੀ?
ਬਸ ਡੋਰੀਟੋਸ ਲੈ ਕੇ ਆ, ਡੋਰੀਟੋਸ, ਡੋਰੀਟੋਸ।
ਡੋਰੀਟੋਸ। ਜੇ ਨਾ ਹੋਏ ਡੋਰੀਟੋਸ ਜੇ ਨਾ ਹੋਏ ਚਲੋ।
ਨੋ ਹੁੰਦੇ ਨੇ, ਹੁੰਦੇ ਕਿਉਂ ਨਹੀਂ? ਐ ਕਿਉਂ ਨਹੀਂ ਹੁੰਦੇ? ਐਡੀ ਵੱਡੀ ਦੁਕਾਨ ਹੈ।
ਤੂੰ ਗੱਲ ਪੈ ਜੀ ਲਿਆ ਕੇ 2 ਮਿੰਟ, ਮੈਂ ਨਹੀਂ ਲੈਂਦਾ ਫਿਰ ਅਗਲੀ ਵਾਰ ਤੁਹਾਡੇ ਦੁਕਾਨ ਤੋਂ ਸਮਾਨ।
ਹਾਂ, ਚੱਲ ਖੜਾ ਹੋ। ਆ ਮੈਂ ਅੱਜ ਸੂਟ ਪਾਇਆ ਕਿੰਨੇ ਦਿਨਾਂ ਬਾਅਦ, ਇੰਨਾ ਖੁੱਲਾ ਹੋ ਗਿਆ, ਇੰਨਾ ਖੁੱਲਾ ਜਿੰਨਾ ਵੀ ਕਹਿ ਦੋ। ਮੈਂ ਇੰਨੀ ਪਤਲੀ ਹੋ ਗਈ ਹਾਂ।
ਪਹਿਲਾਂ ਹੀ ਖੁੱਲਾ ਸੀ।
ਨਹੀਂ ਨਹੀਂ, ਲੈ ਪਹਿਲਾਂ ਹੀ ਖੁੱਲਾ ਸੀ ਮੈਂ।
ਉਹ ਇਹ ਤਾਂ ਇੰਨਾ ਹੋ ਗਿਆ।
ਨਹੀਂ, ਬਹੁਤ ਖੁੱਲਾ ਹੋ ਗਿਆ ਪੁੱਤਰੀ, ਬਹੁਤ ਜ਼ਿਆਦਾ ਖੁੱਲਾ ਹੋ ਗਿਆ।
ਬਹੁਤ ਟਾਈਟ ਹੋ।
ਪੈਸੇ ਲੈ ਲਏ?
ਚਾਬੀ ਹੈਗੇ ਨੇ।
ਪੈਸੇ ਹੈਗੇ? Thank you. ਚਾਬੀ ਸਕੂਟੀ ਦੇ ਵਿੱਚ ਹੀ ਲੱਗੀ ਹੈ।
ਚਾਬੀ ਵਿੱਚ ਹੀ ਲੱਗੀ ਹੈ। ਮੇਰੀ ਗੱਲ ਸੁਣ, ਧਿਆਨ ਨਾਲ ਜਾਈ।
ਮੈਂ ਆਪਣੀ ਸਕੂਟਰੀ ਲੈ ਕੇ ਆਇਆ।
ਹੈਂ?
ਤੁਹਾਡੇ ਵਾਲਾ ਹਿਸਾਬ ਨਹੀਂ ਹੈਗਾ।
ਆਪਣੀ ਲੈ ਜਾ। ਚਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਇਹਨਾਂ ਨੇ ਖਾਣਾ ਪੀਣਾ ਕੁਛ, ਉਹ ਲੈਣ ਚੱਲੇ ਨੇ। ਮੈਂ ਕਿਹਾ ਵਿਚਾਰੇ ਛੁੱਟੀਆਂ ਕੱਟਣ ਆਏ ਨੇ ਮੇਰੇ ਕੋਲ।
ਨੀਤ, 2 ਮਿੰਟ। ਪਰਨੀਤ, ਪੈਪਸੀ ਨਹੀਂ, ਕੋਈ ਹੋਰ ਚਿਪਸ ਵਗੈਰਾ ਵੀ ਲੈ ਆਈ
ਪੈਪਸੀ ਪੂਪਸੀ ਨਹੀਂ ਹੋਣੀ।
ਹੋਰ ਕਿਹੜੇ ਚਿਪਸ?
ਡੋਰੀਟੋਸ ਦੇ ਨਾਲ।
ਹੋਰ ਕਿਹੜੇ
ਹੋਰ ਹੁੰਦੇ ਨੇ ਡਾਰਕ ਗ੍ਰੀਨ ਚਿਪਸ।
ਹੈਂ?
ਡਾਰਕ ਗ੍ਰੀਨ ਚਿਪਸ ਵੀ ਹੁੰਦੇ ਨੇ।
ਗਰਮੀ 'ਚ ਤਾਂ ਕੋਈ ਕੁਛ ਨਹੀਂ ਲਾਉਣ ਨੂੰ ਜੀ ਕਰਦਾ। ਮੇਰੇ ਵਾਲ ਦੇਖੋ ਕੀ ਰਹਿ ਗਏ, ਝੜ ਕੇ ਆਹੀ ਰਹਿ ਗਏ ਮਾੜੇ ਮੋਟੇ ਜਿਹੇ, ਪੂਛ ਜਿਹੀ ਰਹਿ ਗਈ ਬਸ, ਪੂਛ ਰਹਿ ਗਈ।
ਹੂੰ।
ਚਲੋ ਜੀ, ਹੁਣ ਟਾਈਮ ਆਪਣਾ ਹੋ ਗਿਆ, ਬਾਹਰ ਬਹਿੰਦੇ ਹਾਂ ਘੜੀ। ਚਲ ਅੱਜ ਸਾਡੀ ਸਬਜ਼ੀ ਬਣੀ ਹੋਈ ਹੈ ਰਾਜਮਾ ਦੀ, ਤੇ ਅੱਜ ਬਸ ਫੁਲਕੇ ਹੀ ਲਾਣੇ ਨੇ, ਸਬਜ਼ੀ ਨਹੀਂ ਬਣਾਉਣੀ ਹੈਗੀ ਆਪਾਂ ਨੂੰ। ਇਸ ਵਾਰ ਗਰਮੀ 'ਚ ਅਸੀਂ ਬਹੁਤ ਠੰਡਾ ਪਾਣੀ ਪੀਤਾ, ਬਹੁਤ, ਨਹੀਂ ਤੇ ਪਿਛਲੀ ਗਰਮੀ 'ਚ ਬਿਲਕੁਲ ਵੀ ਠੰਡਾ ਪਾਣੀ ਨਹੀਂ ਪੀਤਾ ਸੀ, ਘੜੇ ਦਾ ਪਾਣੀ ਪੀਤਾ ਸੀ। ਇਸ ਵਾਰ ਘੜਾ ਲੈ ਕੇ ਨਹੀਂ ਆਏ। ਇੱਕ ਇਸ ਟਾਈਮ ਤੱਕ ਧੁੱਪ ਨਹੀਂ ਜਾਂਦੀ, ਦੇਖ ਲੈ ਇੱਥੋਂ ਸਾਡੇ।
ਸਾਹਮਣੇ ਆ ਜਾਂਦੀ ਹੈ ਨਾ ਉਧਰੋਂ ਘੁੰਮ ਕੇ।
ਧਿਆਨ ਨਾਲ ਜਾਵੇ ਮੁੰਡਾ, ਦੇ ਸਕੂਟਰੀ ਕੱਢ ਲਈ ਉਹਨੇ।
ਦੇਖਦੀ ਹਾਂ, ਖੜ ਜਾ।
ਦੇਖ ਮੁੰਡਾ, ਹੌਲੀ ਜਾਈ, ਬਿਲਕੁਲ ਹੀ ਤੇਜ਼ ਨਾ ਜਾਈ।
ਨਿਕਲਿਆ ਨਹੀਂ अभी तक तो निकला नहीं वो।
ਕੂਲਰ ਬੰਦ ਕਰ ਦਈਏ, ਹੁਣ ਬਾਹਰ ਜਾਈਏ। ਮੈਂ ਥੋੜੀ ਸਾਫ ਸਫਾਈ ਕਰ ਲਾਂ। ਧਿਆਨ ਨਾਲ, ਹੌਲੀ ਚਲਾਈ ਸਕੂਟੀ। ਆ ਤੇ ਜਾਣਾ ਫਿਰ ਵੀ।
ਦੇਖ, ਜੇ ਡਰ ਲੱਗ ਰਿਹਾ ਤਾਂ ਬੇਸ਼ੱਕ ਤੁਰ ਕੇ ਚਲ ਜਾ।
ਹਾਂ, ਤੁਰ ਕੇ ਚਲਾ ਜਾ ਪੁੱਤ। ਪਰਨੀਤ, ਤੁਰ ਕੇ ਚਲਾ ਜਾ। ਕਿੰਨੇ ਦਿਨਾਂ ਦੀ ਐਂ ਖੜੀ, ਸਟਾਰਟ ਤਾਂ ਕੀਤੀ ਨਹੀਂ ਇਹ। ਲੈ ਜਾ। ਨਾਲੇ ਇਹਨੂੰ ਆਪਣੇ ਵਾਲੀ ਨੂੰ ਥੋੜੀ ਜਿਹੀ ਅੰਦਰ ਕਰਕੇ ਆਈ, ਧੁੱਪੇ ਲੱਗੀ ਸੀ ਸਾਰਾ ਦਿਨ।
ਮੈਂ ਬਾਹਰ ਕੱਢਤੀ।
ਧਿਆਨ ਨਾਲ ਜਾਈਂ ਮੇਰਾ ਪੁੱਤ।
ਪਰਨੀਤ, ਮੇਰੀ ਗੱਲ ਸੁਣ, ਜੇ ਕੋਈ ਗੱਡੀ ਆਵੇ ਨਾ ਅੱਗੋਂ, ਬੇਸ਼ੱਕ ਰੋਕ ਲਈ, ਸਕੂਟਰੀ ਭਜਾਣੀ ਨੀ ਗੀ, ਸਾਈਡ ਤੇ ਕਰ ਲਈ ਜਮਾਂ ਹੀ।
ਹਾਂ, ਭਜਾਣੀ ਨਹੀਂ।
ਵਗ ਜਾ ਧਿਆਨ ਨਾਲ। ਗਿਆ ਤਾਂ ਹੈ, ਡਰ ਲੱਗੀ ਜਾਂਦਾ।
ਹੈਂ?
ਗਿਆ ਤਾਂ ਹੈਗਾ ਸਕੂਟਰੀ ਤੇ।
ਡਰਦਾ ਪਿਆ ਹਨਾ?
ਮੈਂ ਡਰ ਰਹੀ ਹਾਂ, ਉਹਨੇ ਤਾਂ ਕੀ ਡਰਨਾ।
ਨਹੀਂ ਨਹੀਂ, ਕੋਈ ਨਹੀਂ, ਇੰਨਾ ਰਸ਼ ਨਹੀਂ। ਆ ਕੱਪੜੇ ਧੋਤੇ ਹੁੰਦੇ ਆਪਣੇ ਦੇ, ਇਹਨਾਂ ਨੂੰ ਸਾਂਭੀਏ। ਸਾਰੀ ਦੁਪਹਿਰ ਬਸ ਫਲੈਟ ਹੀ ਪਈ ਹੈ, ਕੋਈ ਕੰਮ ਨਹੀਂ ਕੀਤਾ ਹੈਗਾ, ਨਾ ਕੰਮ ਕਰਨ ਨੂੰ ਦਿਲ ਕੀਤਾ ਤੇ ਨਾ ਕੀਤਾ ਹੈ। ਤੇ ਅੱਜ ਸ਼ਾਇਦ ਫਤਿਹ ਨੇ ਆਉਣਾ ਸਾਡੇ ਕੋਲ। ਫਤਿਹ ਫੇਰ ਕਹਿੰਦਾ ਮੈਂ ਤੁਹਾਡੇ ਕੋਲ ਜਾਣਾ, ਫੇਰ ਆ ਰਿਹਾ ਅੱਜ, ਦੇਖਦੇ ਆ ਹੁਣ।
ਹੁਣ ਜੇ ਕਹੂਗਾ ਨਾ KFC ਲੈ ਕੇ ਜਾਣਾ ਹੈ, ਪਹਿਲਾਂ ਤਾਂ ਚੱਲ ਗਿਆ ਸੀਗਾ, ਪਹਿਲਾਂ ਚੱਲ ਗਿਆ ਸੀ ਆਪਣੇ ਕੋਲੋਂ।
ਆਹੋ ਲੈ। ਹੈਂ? ਕਿਤੇ ਨਹੀਂ KFC ਕੁਫਸੀ ਲੈ ਕੇ ਜਾਣਾ ਉਹਨੇ। ਆਹ ਕੁੜੀ ਬਾਹਰ ਪਈ ਹੈ। ਮੇਰੀ ਚੱਪਲ ਕਿੱਥੇ ਆ?
ਸਪਲ ਪਤਾ ਨਹੀਂ।
ਆਹ ਕੀਰਤਨ ਲਾ ਦੋ ਹੁਣ ਬਸ, ਬਹੁਤ ਹੋ ਗਿਆ, ਟੀਵੀ ਦੇਖ ਲਿਆ ਜਿਹੜਾ ਦੇਖਣਾ।
ਲਾ ਦਿੰਦੀ ਹਾਂ। ਹੁਣ ਡੋਰੀਟੋਸ ਆਣ ਕੇ ਖਾਵਾਂਗੇ, ਨਾਲ ਦੇਖਾਂਗੇ ਨਾ।
ਅੱਛਾ, ਇਹ ਫੋਨ ਨਾਲ ਲੈ ਗਿਆ?
ਪਤਾ ਨਹੀਂ।
ਆਹ ਹੇਅਰ ਸਟਾਈਲ ਠੀਕ ਹੈ ਹਨਾ ਗਰਮੀ ਚ ਲਾਉਣ ਨੂੰ।
ਇੰਨੀ ਡਰ ਕੋਈ ਨਹੀਂ ਲੱਗਦੀ ਗਰਮੀ 'ਚ। ਆ ਗਿਆ ਪ੍ਰਨੀਤ, ਆ ਜਾ, ਆ ਜਾ। ਆ ਗਿਆ ਪ੍ਰਨੀਤ? ਮੈਂ ਤਾਂ ਆਹੀ ਖਾਣੇ ਨਾ। ਇੱਕੋ ਪੈਕਟ ਲਿਆਇਆ?
ਦੋ ਸਾਡੇ।
ਅੱਛਾ, ਆਪਣੇ ਦੋ ਦੋ ਲਿਆਂਦੇ ਤੁਸੀਂ। ਵਾਹ, ਉਹ ਤੁਹਾਡੇ ਵੈਰੀ ਗੁੱਡ। ਚਲੋ ਜੀ, ਇਹ ਮੈਨੂੰ ਨਾ, ਮੈਂ ਇੱਕ ਵਾਰੀ ਖਾਦੇ, ਇਹ ਹੈਗੇ ਨੇ ਮੱਕੀ ਵਾਲੇ ਤੇ ਮੈਨੂੰ ਬੜੇ ਪਸੰਦ ਨੇ ਤੇ ਮੈਂ ਇਹੀ ਖਾਣੇ ਨੇ। ਕਾਲਿਆ ਫੇਰ, ਆਹ ਦੇਖੋ, ਆਹ ਦੇਖੋ। ਆਹੋ ਹੋ ਹੋ ਹੋ। ਵਾਹ ਵਾਹ। ਤੇ ਚਲੋ ਜੀ, ਆਪਾਂ ਵੀ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਹੁਣ ਬੱਚੇ ਵੀ ਖਾ ਲੈਣ, ਇੰਜੋਏ ਕਰ ਲੈਣ ਤੇ ਅਸੀਂ ਵੀ ਰਾਤ ਦੇ ਰੋਟੀ ਪਾਣੀ ਦੀ ਕਰੀਏ ਤਿਆਰੀ। ਤੇ ਜਿਹੜਾ ਨੈਕਸਟ ਵਲੌਗ ਹੈ, ਆਪਾਂ ਇੱਥੋਂ ਹੀ ਕੰਟੀਨਿਊ ਕਰ ਦਾਂਗੇ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਪਿੱਛੇ ਦੇਖਦੀ, ਮੇਰੇ ਤਾਂ ਆਪ ਮੂੰਹ 'ਚ ਪਾਣੀ ਆਈ ਜਾ ਰਿਹਾ ਦੇਖ ਦੇਖ ਕੇ। ਵਾਹ ਵਾਹ ਵਾਹ। ਨਹੀਂ ਤਾਂ ਨਾ ਲਾਓ ਇਹੋ ਜਿਹੀਆਂ ਚੀਜ਼ਾਂ ਯਾਰ, ਨਾ ਲਾਓ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।